ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਲਿਆਓ ਜੀ ਛੱਡੀਏ ਜਾਨਵਰ।
ਮੈਂ ਦੱਸਤਾ ਸੀ ਵੀਰੇ, ਉਹ ਦੱਸਤਾ ਦਿੱਤਾ ਸੀ ਤੀਹ ਮਿੰਟ।
ਟਾਈਮ ਹੋ ਗਿਆ ਨੌ ਤੋਂ ਉੱਤੇ ਦਾ।
ਖੋਲ ਖੜਾ।
ਤੇ ਕੱਲ ਖੁਸ਼ਖਬਰੀ ਤੁਹਾਨੂੰ ਦਈਏ ਪਹਿਲਾਂ ਇੱਕ।
ਮੈਂ ਦੱਸਦਾ, ਮੈਂ ਦੱਸਦਾ ਬਾਈ ਜੀ, ਮੇਰੀ ਭੈਣ ਤੇ ਮੇਰੀ ਗਲਤੀ ਆ।
ਹਾਂ, ਮੇਰੀ ਭੈਣ ਦੀ ਕੋਈ ਗਲਤੀ ਨਹੀਂ। ਇਹ ਨਾ ਰਾਤ ਨੂੰ ਇਕੱਲਾ ਰਹਿ ਗਿਆ ਉੱਪਰ, ਇਹਨੇ ਥੱਲੇ ਨੂਰ ਨੂੰ ਹਾਕ ਮਾਰ ਕੇ ਆ ਖੁੱਡਾ ਖਲਾਇਆ, ਕਹਿੰਦਾ ਲੰਡੀ ਲਿਆ ਫੜ ਕੇ ਦੇਖੀਏ।
ਆ ਵੀ ਲੈ- ਸਾਰੇ ਲਹਿੰਗੇ।
ਉਹ ਲੰਡੀ ਫੜ ਕੇ ਉਹਨੂੰ ਵਿਚਾਰੀ ਨੂੰ ਇੰਨਾ ਕੀ ਪਤਾ, ਉਹਨੇ ਟਾਕੀ ਖੁੱਲੀ ਛੱਡਤੀ, ਕੱਟ ਕਬੂਤਰੀ ਕੱਢਤੀ ਜਿਹੜੇ ਆ ਮਾੜੇ ਮਾੜੇ ਖੰਭ ਆਏ ਤੇ ਉਹ ਖੰਮ ਨਹੀਂ ਵਿਚਾਰੀ ਆਊ, ਖੰਮ ਨਹੀਂ।
ਨਹੀਂ ਘੱਟ ਨਹੀਂ ਸੀ, ਸਾਰਾ ਆਉਂਦੀ ਸੀ।
ਨਹੀਂ ਇੱਧਰ ਕਿਤੇ ਨਹੀਂ ਦਿਖੀ ਹੈਗੀ। ਰਾਤ ਵੀ ਦੇਖ ਕੇ ਆਇਆ ਮੈਂ ਸਾਰੇ, ਹੁਣ ਵੀ ਲੱਗ ਜੂ ਪਤਾ।
ਮੁੰਡਾ ਵੀ ਜਿਹਦੀ ਇੱਕ ਦੇਖਣਾ ਹੱਥ ਨਹੀਂ ਰੇ।
ਮੈਂ ਵੀ ਦੇਖਿਆ। ਲਿਆਓ ਛੱਡੀਏ ਜੀ ਬੱਚੇ ਅਸੀਂ।
ਲਿਆ ਸੰਭੀ ਓਏ, ਉਹ ਬੈਠਾ ਕਾਂ ਤਾਲੀ ਚੱਕ ਲੈ ਪਹਿਲਾਂ, ਟਾਕੀ ਭੇੜ ਲੈ ਹੁਣ।
ਲਓ ਜੀ ਛੱਡੀਏ ਦੋਏ, ਇੱਕ ਬਾਅਦ ਚ ਛੱਡਦਾ ਮੈਂ। ਚੱਲ ਵੀ ਚੋਬਰਾ ਛੱਡ
ਖਿੱਚ ਕੇ ਮਾਰੀ, ਇੱਧਰ ਆ ਜਾਓ।
ਛੱਡ ਛੱਡ। ਉਹ ਬਸ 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 ਬਸ, ਚੜ ਗਏ
ਆ ਫੜੀ ਆ
ਚੜ ਗਏ ਚੜ ਗਏ ਚੜ ਗਏ।
ਵਾਲਾ ਰਹਿਣ ਦੋ,
ਲਿਆ ਤੀਜਾ ਵੀ ਓਏ।
ਜਦ ਤੱਕ ਆ ਜਾਂਦਾ ਵਾਲਾ ਸਮਝ ਥੱਲੇ ਆ ਗਿਆ,
ਉਹ ਖੰਭ ਨਾ ਤੋੜ ਲਈ। ਲਓ ਜੀ ਚੋਬਰ ਤੀਜਾ ਵੀ ਲੱਗਿਆ ਛੱਡਣ।
ਖਿੱਚ ਕੇ ਮਾਰੀ, ਆ ਤਾੜੀ ਮਾਰ।
ਪਾ ਚੜ ਗਿਆ ਚੜ ਗਿਆ। ਲਓ ਜੀ ਚਾੜਤਾ। ਅੱਜ ਅਸੀਂ ਕਟਿੰਗ ਕਰਾ ਕੇ ਆਉਣੀ ਆ, ਬੱਬੂ ਮਾਨ ਬਣ ਗਿਆ ਇਹ। ਠੀਕ ਆ, ਅੱਜ ਕਰਾਉਣੀ ਆ, ਅੱਜ ਬੱਬੂ ਮਾਨ ਬਣ ਗਏ ਨੇ ਜੀ। ਲਓ ਜੀ ਇਹਨਾਂ ਚੋਂ ਕੱਢੀਆਂ ਨੇ ਵੀਰੇ, ਉਹ ਥੱਲੇ ਜਿਹੜੀਆਂ ਖੱਟੀਆਂ ਦੀਆਂ ਕਬੂਤਰੀਆਂ ਨਹੀਂ ਬੈਠੀਆਂ ਹੁੰਦੀਆਂ ਸੀ, ਉਹ ਚੋਂ ਕੱਢਤੀ। ਮੈਨੂੰ ਲੱਗਦਾ ਹਰੀ ਝਾਲਰ ਵਾਲੀ ਕੱਢਤੀ ਖਾਉਣੀ। ਉਹ ਹੁਣ ਦੇਖਣਾ ਪੈਣਾ ਕਾਪੀ ਤੇ, ਦੇਖੇ ਤੇ ਪਤਾ ਲੱਗੂ। ਇਹਨੂੰ ਬੱਚੇ ਨੂੰ ਪਾ ਸਮਰ ਯਾਰ ਦਾਣੇ, ਕੱਲ ਦਾ ਤੁਸੀਂ ਉਵੇਂ ਹੀ ਛੱਡਿਆ ਪਿਆ।
ਅਟੂ ਸਟੋਰੀ ਹੁਣ ਦਾਣੇ ਲੈ ਕੇ ਆ
ਆਹ ਤੇ ਬੈਠਾ ਮੂਹਰੇ।
ਜੀ। ਹਰੇ ਟੂਸੇ ਵਾਲੇ ਦਾ ਧਰਤੇ ਬਦਾਮ ਦਿਖਾ ਦੇ। ਇੱਕ ਬਹਿ ਗਿਆ ਜੀ ਹਰੇ ਟੂਸੇ ਨੇ ਧਰਤੇ ਬਦਾਮ, ਗਿਆਰਾਂ ਪੰਦਰਾਂ ਦੇ ਇੱਕ ਵਜੇ ਬਹਿ ਗਿਆ ਜੀ। ਉਹ ਉੱਚੇ ਨੇ ਜੀ ਜਾਨੀ ਮੈਂ ਉਹ ਦਿਖਾ ਬਾਈ ਜੀ। ਦੋ ਨੂੰ ਹੋਰ ਨੂੰ ਧਰਤੇ ਬਦਾਮ ਦਿਖਾ ਦੇ, ਦਿਖਾ। ਤੇ ਅਸੀਂ ਭੁੱਲ ਗਏ ਬਣਾਉਣੀ ਵੀਡੀਓ ਹਨਾ ਬਾਈ।
ਹਾਂ ਵੀਰੇ, ਆਹ ਟੂਸੇ ਵਾਲਾ ਡਰਦਾ ਵਾ।
ਝੱਲਰ ਵਾਲੇ ਨੂੰ ਪਾਤੇ ਅਸੀਂ, ਇਹਨੂੰ ਕਰਦੇ ਜੀ। ਵਜੇ ਫਿਰਦੇ ਨੇ, ਆ ਫਿਰਦੇ ਨੇ, ਦਿਖਾ ਦੀ
ਲੋ ਬਾਈ ਜੀ, ਉਹ ਫਿਰਦੇ ਨੇ ਬਚੇ ਦੋਏ।
ਜੀ। ਅਸੀਂ ਆਹ ਸਮਰ ਬਾਈ ਵੀ ਬੈਠਾ ਸਾਡਾ, ਦਿਖਾ ਦੇ ਸਮਰ ਬਾਈ ਸਾਡਾ ਸਵੇਰ ਦਾ ਆੜੀ ਵੀ ਹੋ ਰਹੀ ਆ। ਸਮਰ ਬਾਈ ਬੈਠੇ ਆ ਪਹਿਲੇ। ਸਮਰ ਬਾਈ ਦਿਖਾ ਦੇ ਤੂੰ ਵੀ, ਹੈਲੋ ਕਰ ਦੇ ਤੂੰ ਵੀ ਬਾਈਆਂ ਨੂੰ ਹੈਲੋ।
ਹੈਲੋ।
ਹੋਰ ਦੱਸੋ ਬਾਈ ਉਹ ਕਿੱਦਾਂ, ਕੀ ਕਰੀ ਜਾਂਦੇ ਹੋ?
ਲਓ ਜੀ ਬਾਈ ਆ ਗਏ ਬੱਚੇ, ਬਿਠਾ ਲਈਏ। ਤੁਸੀਂ ਬੰਨ ਕੇ ਬਿਠਾ ਲਓ ਪੁੱਤ ਉੱਪਰ। ਇੱਕ ਤਾਂ ਆ ਫਿਰਦਾ ਮੇਰਾ ਬਹਿ ਗਿਆ ਉਹ।
ਉਹ ਗਾੜੀ ਬੰਨ ਛੇਤੀ ਕੱਢ ਕੇ ਬਹਿ ਗਿਆ ਟੱਕੀ ਦਾ।
ਹਾਂ, ਉਹ ਬਹਿ ਗਿਆ ਸਮਰ, ਉਡਾ ਕੇ ਆਈ ਉਹਨੂੰ ਪੁੱਤ। ਇੱਕ ਇਹਨਾਂ ਨੇ ਚ ਮੈਂ ਹੁਣੇ ਆਇਆ, ਤਿੰਨ ਤੋਂ ਉੱਤੇ ਹੋ ਗਿਆ ਟਾਈਮ, ਉਹ ਬਚਾ ਉੱਪਰ ਪਰਲੀ ਤੇ ਆ, ਪਰਲੀ ਤੇ। ਔਰ ਇਹਨਾਂ ਨੇ ਬੰਨਿਆ ਨਹੀਂ ਉੱਪਰ, ਇੱਕ ਫਿਰਦਾ, ਉਹਨੂੰ ਬਿਠਾ ਲਵਾਂ ਮੈਂ। ਕੋਈ ਨਹੀਂ, ਕਰਦੇ ਆ ਸਿੱਧਾ ਇਹਨੂੰ ਵੀ। ਅੜਾ ਦੇ, ਲੈ ਦੇ ਦੇ, ਉਡਾ ਦੇਣ ਤੋਂ ਚੋਬਰ ਨੂੰ। ਲੈ ਵੀਰੇ, ਮੈਂ ਲਾ ਲਵਾਂ ਯਾਰ ਪਹਿਲਾਂ ਚੋਬਰ ਨੂੰ।
ਲਓ ਜੀ ਗਿਆ। ਲਓ ਬਾਈ ਜੀ, ਲਾਲ ਕਾਤ ਵਾਲੇ ਨੂੰ ਲਾਉਣ ਲੱਗਿਆ ਪਿਆ ਵੀਰ। ਲਓ ਜੀ, ਆ ਫਿਰ ਤਾਂ ਲਾਲ ਕਾਤ ਵਾਲਾ ਬਚਾ।
ਆਇਆ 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 ਪੁੱਤ।
ਲਾਉਨੇ ਆ, ਆ ਜਾ ਚੋਬਰਾ ਉਰੇ।
ਆ ਫਿਰਦਾ ਜੀ ਲਾਲ ਕਾਤ ਵਾਲਾ ਬਚਾ।
ਕੈ ਵਜੇ ਬੈਠੇ? ਤਿੰਨ ਗਿਆਰਾਂ ਤੇ ਬਹਿ ਗਿਆ ਜੀ ਦੂਆ। ਦੋ ਵੀਰੇ, ਦੋ ਕੁ ਮਿੰਟ ਪਹਿਲਾਂ ਇਹਨਾਂ ਨੇ ਭੜਕਾਇਆ ਨਹੀਂ, ਉਹ ਟੈਂਕੀ ਤੇ ਬਹਿ ਗਿਆ। ਥੱਲੇ ਲਾ ਦਈਏ। ਉਹ ਕਬੂਤਰੀ ਪਤਾ ਤਾਂ ਨਹੀਂ ਲੱਗੀ ਜਿਹੜੀ ਕੱਢੀ ਆ ਕੱਲ?
ਲਓ ਜੀ, ਲਓ ਜੀ, ਗਿਆ ਬੱਚਾ ਅੰਦਰ।
ਵੀਰੇ ਬਹਿ ਗਏ ਬੱਚੇ ਦੋ। ਫੜੀ ਪੁੱਤ ਟਾਕੀ ਮਾੜੀ ਜੀ, ਫੜ ਲੈਣ ਦੇ ਮੈਨੂੰ। ਇੱਕ ਆ ਬੈਠਾ ਤੇ ਦੂਜਾ ਆ ਬੈਠਾ। ਬਹੁਤ ਸੋਹਣਾ ਉੱਡ ਗਿਆ ਅੱਜ ਵੀਰੇ, ਗਰਮੀ ਵੀ ਬਹੁਤ ਸੀ ਅੱਜ, ਬਾਕੀ ਉੱਡੇ ਵੀ ਬਹੁਤ ਵਧੀਆ ਨੇ। ਇਹ ਇੱਕ ਇਹਨਾਂ ਦਾ ਯਾਰ ਉਹ ਨਹੀਂ ਉੱਡਿਆ, ਕਿੱਥੇ ਆ ਮੈਂ ਤੁਹਾਨੂੰ ਦਿਖਾਉਣਾ। ਆਹ ਤੇ ਬੈਠਾ, ਇਹ ਨਹੀਂ ਉੜਿਆ ਜਮਾ, ਇਹ ਦੋ ਕੁ ਘੰਟੇ ਮਸੀਂ ਉੜਿਆ। ਆਹ ਬੱਚੇ ਚੱਲ ਪਏ ਆਪਣੇ, ਦੋ ਹੀ ਛੱਡਾਂਗੇ, ਮਾਲਕ ਰੱਖੇ ਸੁੱਖ। ਆ ਬੈਠਾ ਇੱਕ। ਲੈ ਵੀਰੇ, ਇਹਨਾਂ ਨੂੰ ਉੱਧਰ ਕਰ ਲਵਾਂ ਮੈਂ ਯਾਰ, ਹਵਾ ਰਿਹਾ ਰੋਜ਼ ਚੈੱਕ। ਆ ਬੈਠਾ ਤਿੰਨ ਗਿਆਰਾਂ ਤੇ, ਆਹ ਤਿੰਨ ਪੰਜ ਪੁੰਜ ਤੇ ਵੀਰੇ ਟੈਂਕੀ ਤੇ ਬਹਿ ਗਿਆ। ਇਹਨਾਂ ਨੇ ਜਵਾਕਾਂ ਨੇ ਉੱਤੇ ਬੰਨਿਆ ਨਹੀਂ ਕਬੂਤਰ, ਜਾਲ ਵੀ ਲਾਇਆ। ਦੇਖੋ ਨਾ, ਆਪਣੇ ਚੁਬਾਰੇ ਨੀਵੇਂ ਕਰਕੇ ਛਤਰੀ ਉਨੀ ਉੱਚੀ ਨਹੀਂ ਹੁੰਦੀ, ਪਰ ਬੱਚੇ ਬੈਠੇ ਬਹੁਤ ਵਧੀਆ ਨੇ ਵੀਰੇ। ਅੱਜ ਨਜ਼ਾਰਾ ਲਿਆ ਤਾਂ ਇਹਨਾਂ ਨੇ। ਨੋਨੀ ਬਾਈ ਪੂਰਾ ਖੁਸ਼ ਆ, ਮੈਨੂੰ ਦਸ ਫੋਨ ਕਰਤੇ ਬਈ, ਇਹ ਬੰਦੇ ਨੇ ਬੜਕਾਂ ਮਾਰੇ, ਕਹਿੰਦਾ ਅੱਜ ਜੱਟ ਦੇ ਉੱਡਦੇ ਨੇ। ਅੱਜ ਕਿਹੜਾ ਤੇਰਾ?
ਆੜੀ ਕਾਂ ਵਾਲਾ ਦੋ ਹੀ ਦੀ ਸਾਡੇ ਕਾਂ ਵਾਲਾ
ਨਹੀਂ ਨਹੀਂ, ਤੇਰਾ ਕਿਹੜਾ ਦੀ ਸਮਰ ਹੈ? ਕੱਲ ਇਹ ਦੂਆ ਦੱਸਦਾ ਸੀ ਮੇਰਾ ਫੱਟੀ ਵਾਲਾ ਮੇਰਾ ਪੁੱਤ ਆ। ਮਾਰੀ ਥਾਪੀ ਮਾੜੀ ਜੀ ਮੂਹਰੇ ਹੋ ਕੇ ਇਹਦੇ ਮਾਰਦਾ ਸੀ ਜਿਵੇਂ ਤੈਨੂੰ ਬੜਕਾਂ ਮਾਰਦਾ ਸੀ ਉਦਣ, ਤੂੰ ਹੁਣ ਚੁੱਪ ਕਰਿਆ ਬੈਠਾ।
ਈ ਸਰ ਤੇ ਇਵਨ ਦਾ ਸ਼ਰੀ।
ਐਂ ਜਿੱਤਦੇ ਨੇ, ਐ ਐਂ ਟੈਂਕੀਆਂ ਤੇ ਬਿਠਾ ਦਿੰਦੇ ਆ ਐ।
ਉਹ ਕਬੂਤਰ ਬੰਨਿਆ ਨਹੀਂ ਛਤਰੀ ਤੇ ਛਤਰੀ।
ਲੈ ਜੀ ਬਾਈ, ਮਾਲਕ ਰੱਖੇ ਤੰਦਰੁਸਤੀ, ਐਵੇਂ ਕਰਾਂਗੇ ਕੁਛ ਐਤਕੀ ਨੋਨੀ ਬਾਈ ਹੋਣੀ ਹੈ। ਆ ਬੱਚਿਆਂ ਨੂੰ ਪਾਣੀ ਧਰੀਏ ਆਪਾਂ। ਇਹ ਨਾ ਯਾਰ ਜਵਾਕਾਂ ਨੇ ਵਿਚਾਰਿਆਂ ਨੇ, ਇਹਨੂੰ ਮੁੰਡੇ ਨੂੰ ਇੰਨਾ ਪਤਾ ਨਹੀਂ, ਹਲੇ ਨਵਾਂ ਆਉਣ ਲੱਗਿਆ ਨਾ, ਹੁਣ ਸਿੱਖ ਜੂ ਇੱਕਣ। ਧੁੱਪੇ ਬਿਠਾ ਰੱਖੇ, ਛੋਟੇ ਬੱਚੇ ਨੇ, ਉਹ ਦੂਆ ਤਾਂ ਚੱਲ ਵੱਡਾ। ਇਹਨਾਂ ਨੂੰ ਪਾਣੀ ਧਰਦੇ ਆ। ਬੱਚਾ ਬਾਈ ਰੱਖਾਂਗੇ ਆਪਾਂ, ਉਡਾਉਣਾ ਵੀ ਨਹੀਂ ਗਾ ਇਹਨੇ। ਬਾਹਲਾ ਚੰਗਾ ਬੱਚਾ, ਤੇਰਾਂ ਨੰਬਰ, ਇੱਕ ਸੌ ਤੇਰਾਂ ਨੰਬਰ ਠੱਲ ਵਾਲਾ। ਲੈ ਪੁੱਤ, ਆ ਜਾਓ, ਪਾਣੀ ਪੀ ਲਓ।
ਆਇਆ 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 ਆਇਆ।
ਆ ਜਾਓ, ਆ ਜਾਓ, ਆ ਜਾ, ਆ ਜਾ।
ਆ ਜਾ, ਪੀ ਲੋ ਪੀ ਲੋ, ਪੀ ਲਾ ਪੀ ਲਾ, ਬਸ ਬਾ ਬਾਕੀ ਬਾਅਦ ਚ ਪਿਲਾਉਣਾ ਤੁਹਾਨੂੰ। ਲੈ ਪੁੱਤ ਆ ਜਾ, ਲੈ ਵੀਰੇ ਉਹਨੂੰ ਮੈਂ ਫੜ ਕੇ ਪਿਲਾ ਦੇਵਾਂ ਪਾਣੀ। ਤੇ ਇਹਨਾਂ ਨੂੰ ਵੀ ਪਾਣੀ ਧਰ ਦਈਏ ਯਾਰ, ਮੈਂ ਭੁੱਲ ਗਿਆ ਜਾਣ ਲੱਗਿਆ। ਲੈ ਉਹ ਪੁੱਤ, ਇਹ ਚੋਂ ਨਾ ਦੋ ਤਿੰਨ ਕਬੂਤਰ ਮੈਂ ਕੱਟ ਕਰਨੇ ਨੇ ਯਾਰ, ਜਿਹੜੇ ਪਿਓਰ ਕਢਾਏ ਹੋਏ ਨੇ ਨਾ, ਉਹ ਆਪਾਂ ਕੱਟ ਕਰ ਲੈਣੇ ਨੇ, ਅਣਗਿੱਝ ਬੈਠੇ ਨੇ। ਆਇਓ ਪੁੱਤ ਪੀ ਲਓ ਪਾਣੀ। ਆਹ ਡੱਬੀਆਂ ਆ ਗਈਆਂ ਦੋ, ਆਹ ਆਉਂਦਾ ਭੱਜਿਆ ਟੂਸਿਆਂ ਵਾਲਾ। ਪੀ ਲਓ ਪੀ ਲਓ, ਆਜੋ। ਲੈ ਭੁੱਖੇ ਪਏ ਤੀ ਤਿਆਰੇ, ਪੀ ਲਓ ਪੀ ਲਓ, ਚੱਲ ਕੋਈ ਨਹੀਂ, ਪੀ ਲਾ ਪੀ ਲਾ। ਇਹਨੂੰ ਬਦਾਮ ਪਾ ਤੇ ਫੱਟੇ ਟੂਸੇ ਵਾਲੇ ਨੂੰ, ਆ ਝਾਲਰ ਵਾਲੇ ਨੂੰ। ਕਣਕ ਨਹੀਂ ਪਾਈ। ਲਓ ਜੀ ਬਾਈ, ਆ ਬੱਚੇ ਵੱਡੇ ਹੋਣ ਲੱਗ ਗਏ ਚੋਬਰ। ਲਓ ਜੀ, ਦੋ ਆ ਬੈਠੇ ਨੇ ਵੀਰੇ, ਆ ਬੈਠੇ ਨੇ, ਆ ਬੈਠੇ ਨੇ। ਉਹ ਵਧੀਆ ਹੋਣਗੇ। ਡੱਬਾ ਦੇਖਦਾ ਮੈਂ, ਵਿੱਚ ਵੜ ਕੇ ਦਿਖਾਉਣਾ ਤੁਹਾਨੂੰ ਬਾਅਦ ਚ। ਲੈ ਦਿਖਾਈ ਦਿੰਦਾ ਬਾਅਦ ਚ। ਕੀ ਸਬਰ, ਟਾਕੀ ਨਾ ਖੋਲੀ ਪੁੱਤ ਓਏ। ਆਹ ਦੇ, ਇੱਕ ਤਾਂ ਨੀਲਾ ਕੱਢਿਆ ਮੈਨੂੰ ਲੱਗਦਾ, ਨੀਲਾ ਡੱਬਾ, ਇੱਕ ਕਾਂਤਰਾ ਜਿਹਾ ਹੋਊਗਾ। ਆਹ ਦੇ ਵੀਰੇ, ਦੋ ਆ ਬੈਠੇ ਨੇ, ਇਹਨੇ ਵੀ ਕੱਢ ਲਏ ਮੈਨੂੰ ਲੱਗਦਾ ਬਾਈ। ਚੱਲ ਕੋਈ ਨਹੀਂ, ਪਤਾ ਲੱਗੇ ਜਾਣਾ। ਤੇ ਅੰਡੇ ਭੰਨੇ ਪਏ, ਕੱਢ ਲਏ ਕੱਢ ਲਏ। ਵਾਹਿਗੁਰੂ ਸਤਨਾਮ। ਆਹ ਵੱਡੇ ਜੋੜਿਆਂ 'ਚ ਕਰ ਲਏ ਬਾਈ ਆਪਾਂ ਕਬੂਤਰ, ਇਹ ਨਹੀਂ ਉਡਾਉਣੇ ਹੈਗੇ। ਇਹਨਾਂ 'ਚੋਂ ਕੱਟਣਾ ਕਬੂਤਰ, ਇੱਕ ਆਹ ਕਬੂਤਰ ਕੱਟਣਾ ਅਣਗਿੱਝਾ ਬਾਈ। ਇੱਕ ਨਾ ਇਹਦਾ ਭਾਈ ਬਾਈ ਸੁੱਖ ਹੋਣੀ ਲੈ ਗਏ, ਉਹਨਾਂ ਕੋਲ ਆ ਇੱਕ ਇਹਦਾ ਭਾਈ। ਇਹ ਕੱਟਣਾ ਇੱਕ, ਆਹ ਉਡਾਵਾਂਗੇ ਆਪਾਂ, ਆਹ ਕਬੂਤਰੀ ਉਡਾਵਾਂਗੇ। ਜੇ ਲੋਟ ਰਹਿ ਗਈ ਨਾ ਨਾ ਉਧਰੋਂ ਕਬੂਤਰ ਕੋਈ ਸੈੱਟ ਆਇਆ, ਫਿਰ ਇਹਨੂੰ ਕੱਢ ਲੈਣਾ। ਪੱਟੀ ਆ ਵੀ ਆ ਬਾਈ ਕੱਢਣ ਲਈ, ਪਰ ਇਹ ਯਾਰ ਜੀ ਨਹੀਂ ਕਰਦਾ ਇਹਨੂੰ ਕੱਢਣ ਨੂੰ, ਬਾਹਲੀ ਚੰਗੀ ਕਬੂਤਰੀ ਆ। ਬੈਠੀ ਦੇਖੋ ਕਿਵੇਂ ਐਨ ਆਕੜ ਕੇ, ਆਹ ਕਿਵੇਂ ਇਕੱਠੀ ਜਿਹੀ ਹੋਈ ਬੈਠੀ ਆ ਥੱਲੇ ਨੂੰ, ਆਹ ਪੂਰੀ ਆਕੜ ਕੇ ਬਹਿੰਦੀ ਆ। ਜੀ ਵੀਰੇ ਕਿਵੇਂ ਹੋ, ਕਿਵੇਂ ਹੋ?
ਇਹ ਕੁੜੀ ਸਭ ਠੀਕ ਆ।
ਲਓ ਜੀ ਕਬੂਤਰੀ ਦਿਖਾਈਏ ਤੁਹਾਨੂੰ ਬਾਈ। ਇਹ ਆਹ ਲਓ, ਰਿੰਗ ਕਰੋ ਚੈੱਕ ਇਹਦੇ। ਬਹੁਤ ਚੰਗੀ ਕਬੂਤਰੀ ਆ ਆਪਣੀ, ਵੱਡੀ ਕਬੂਤਰੀ ਆ ਇਹ।
ਹਾਂ, ਸਮਰੀ ਬੱਚੇ ਲਾ, ਮੈਨੂੰ ਤਾਂ ਪਤਾ ਹੀ ਸਮਰੀ, ਤੈਨੂੰ ਪਤਾ ਵਿਲੀਅਮ ਮਾਸਟਰ ਦੀ ਧੀ ਆ ਯਾਰ।
ਕਿਹੜੇ ਜੋੜੇ ਦੀ ਆ ਤੂੰ ਦੱਸ? ਸਮਰੀ ਨੂੰ ਵਿਚਾਰੇ ਨੂੰ ਕੀ ਪਤਾ ਉਹ ਤਾਂ ਹੁਣ ਕਿਉਂ ਵ ਲੰਡਰ ਵੱਡੇ ਜੋੜੇ ਦੀ ਧੀ ਆ, ਚਿੱਟੀਆਂ ਵਾਲੇ ਦੀ।
ਇੱਕ ਧਿਆਨ ਨਾਲ ਦੇਖ, ਮੈਨੂੰ ਉਹ ਲੱਗਦੀ ਹੈ ਕਾਲੀ ਜਿਹੀ ਨੀ ਜਿਹੜੀ ਸ਼ਾਖੀ
ਨਹੀਂ ਨਹੀਂ ਨਹੀਂ, ਉਹ ਨਹੀਂ, ਵੱਡੇ ਜੋੜੇ ਦੀ ਆ।
ਵੱਡੇ ਜੋੜੇ ਵਾਲੀ। ਅੱਛਾ
ਆ ਲਓ ਜੀ ਇਹਦੇ ਪੰਜੇ,
ਹਾਂ ਬਈ ਯਾਰ, ਦੋ ਹੀ ਸੇਮ ਲੈਣਾ ਥੋੜਾ,
ਵੱਡਾ ਬੈਲੀ ਸੱਠ ਨੰਬਰ।
ਦੋ ਹੀ ਸੇਮ ਲੈਣਾ ਥੋੜਾ ਜਿਹਾ।
ਇੱਕ ਤਾਂ ਮਰ ਗਈ ਉਹਨਾਂ ਦੀ, ਉਹ ਇਹਦੇ ਨਾਲ ਦੀ।
ਹਾਂ, ਸੇਮ ਦੀ ਆ ਨਾ, ਉਹੀ ਭੁਲੇਖਾ ਖਾ ਗਿਆ ਮੈਂ।
ਹਾਂ ਛੱਡ ਦਈਏ ਇਹਨੂੰ। ਅਰਸ਼ ਕਹਿੰਦਾ ਗਿਆ ਕਿੱਧਰੋਂ, ਮੈਂ ਮੁੰਡੇ ਕੋਲ ਚਲੇ ਗਿਆ ਦਿਹਾੜੀ ਕੋ। ਬਾਜੀ ਕਰਾਉਣ ਦੀ ਪਿੰਡ ਬਈ ਸਲਾਹ ਜੀ ਕਰਦੇ ਸੀ ਕਿ ਕਰਾਵਾਂਗੇ ਬਾਜੀ ਵਧੀਆ ਐਤਕੀ ਵੀ, ਸਵਾਲੇ ਕਰਾਵਾਂਗੇ ਵੀਰੇ। ਬਾਕੀ ਕਰਦੇ ਆ ਸਲਾਹ ਮੁੰਡਿਆਂ ਨਾਲ, ਆਪਣੇ ਬਾਹਰ ਵੀ ਨੇ ਜਿਹੜੇ ਮਿੱਤਰ ਉਹਨਾਂ ਨਾਲ ਵੀ, ਤੇ ਹੋਰ ਵੀ ਜਿਹੜੇ ਪਿੰਡ ਦੇ ਨੇ ਭਰਾ ਆਪਣੇ, ਸਾਰਿਆਂ ਨੂੰ ਬਈ ਇਕੱਠੇ ਹੀ ਕਰਾਵਾਂਗੇ। ਤੇ ਕੋਈ ਸਾਡੇ ਐ ਨਹੀਂ ਪਿੰਡ 'ਚ ਫਰਕ ਨਹੀਂ ਕਰਨਾ ਕਿਸੇ ਨਾਲ, ਕੋਈ ਬਾਹਰ ਨਹੀਂ ਰੱਖਣਾ। ਲੈ ਵੀਰੇ ਇਹਨਾਂ ਨੂੰ ਇੱਟਾਂ ਰੱਖ ਦਈਏ। ਇੱਟ ਹੁਣ ਮੈਂ ਸ਼ੁਰੂ ਪੁੱਕ ਦੁਬਾਰਾ ਕਰਤੀ ਬਈ ਪਾਉਣੀ, ਪਹਿਲਾਂ ਭੁੱਲ ਰਹਿ ਜਾਂਦੀ ਹੈ ਯਾਰ ਇੰਨਾ। ਇਹ ਕੁੱਟ ਕਟਈਆ ਬਾਹਲਾ ਭਾਲਦਾ ਕੰਮ, ਦੇਖਿਓ ਖਾਂਦੇ। ਚਲੋ ਵੀ ਆ ਜਾਓ ਚੁੱਬਰੋ। ਲਓ ਜੀ ਲਓ ਜੀ, ਸਾਰੇ ਆਉਣਗੇ। ਉਹ ਨਾ ਬਾਹਰ ਨਿਕਲ ਜਾਵੇ, ਟਾਕੀ ਬਾਹਲੀ ਖੁੱਲੀ ਆ। ਆ ਗਈ ਉਹ ਵੀ, ਉਹ ਵੀ ਆ ਗਈ, ਉਹ ਰਹਿ ਗਈ ਇੱਕ ਡੱਬੀ। ਲੈ ਸਾਰੇ ਚੁੰਬੜ ਗਏ ਬਈ ਇੱਟ ਨੂੰ, ਦੇਖ ਲਓ। ਖਾ ਲੈਣ, ਮੈਂ ਫੇਰ ਪਾਣੀ ਭਰ ਕੇ ਰੱਖਦਾ ਨਵਾਂ। ਉਹ ਦੇ ਕੀ ਕਰਦਾ ਬੈਠਾ ਉੱਥੇ, ਉਹਦਾ ਵੀ ਜੀ ਕਰਦਾ ਹੁਣ, ਪਰ ਉਹਦੇ ਥੱਲੇ ਮੈਨੂੰ ਲੱਗਦਾ ਬਚੇ ਨੇ। ਉਹ ਕੱਟ ਕਰਨਾ ਬਈ ਆਪਾਂ ਕਬੂਤਰ। ਆ ਗਈ ਸੀ ਬਾਹਰ ਇਹ ਸੱਚੀਓ। ਕੱਲ ਨੂੰ ਡਾਵਾਂਗੇ, ਥੋੜੀ ਜਿਹੀ ਖਾ ਲੈਣ। ਚੱਲ ਲੈ ਉਹ ਪੁੱਤ ਖਾ ਲਾ। ਮਸਤ ਦਾ ਯਾਰ ਇਹ ਥੋੜਾ ਜਿਹਾ ਪਰ ਧਰਦਾ ਪੁੱਤ, ਤੁਹਾਨੂੰ ਪਾਣੀ ਪਿਲਾਉਣਾ, ਇੱਕ ਮਿੰਟ ਰੁਕੋ।
ਡੈਡੀ
ਇਹ ਚੋ ਪਾਣੀ, ਅੱਛਾ
ਬਦਾਮ ਨੇ ਪ੍ਰਧਾਨ ਜੀ, ਬਦਾਮ ਨੇ ਤਾਂ
ਬਿਨਾਂ ਪਾਣੀ ਵਾਲਾ। ਸਮਰ ਫੜੀ ਪੁੱਤ ਮਾੜਾ ਜਿਹਾ ਫੋਨ।
ਉਹ ਕੀ ਹੋ ਗਿਆ ਇਹਨਾਂ ਨੂੰ? ਵਨ ਟੂ
ਉਹ ਚੱਲ
ਬਸ ਬਸ
ਪਿਲਾਉਣੇ ਪਿਲਾਉਣੇ ਬਾਅਦ ਚ। ਹੋਰ ਪੈਰ ਪਰੇ ਕਰ।
ਕਰਾ ਲਾ।
ਲੈ ਵੀਰੇ ਇਹਨੂੰ ਵੀ ਰੱਖ ਦਈਏ ਰੋੜੀ ਉੱਪਰ।
ਆਏ
ਇਹਦੇ ਤਾਂ ਦਾਣੇ ਵਧੀਆ ਖਾਦੇ ਇਹਦੀ, ਫੇਰ ਵੀ ਚੱਲ ਥੋੜੀ ਬਹੁਤੀ ਖਾ ਲੂ, ਮੂੰਹ ਮਾਰ ਲੂ। ਆਹ ਵਾਲਾ ਤੇ ਉਹ ਕਰਦੇ ਨੇ, ਚਾਹੇ ਖੁੱਲੇ ਬਿਠਾ ਕੇ ਖਿਲਾ ਲੈ ਇਹਨਾਂ ਨੂੰ, ਹਨਾ।
ਖਾ ਤੇ ਇੱਕ ੜੀਆ।
ਬਹਿ ਜਾਣਗੇ ਖੁੱਲੇ ਕਮਰੇ 'ਚ ਬਿਠਾ ਕੇ, ਦੇਖੀ ਹੈਂ।
ਹਾਂਜੀ, ਬਹਿ ਜਾਣਗੇ ਕੋ।
ਬੈਠ ਗਏ।
ਅੱਗੇ ਇਹਦੇ ਕੋਲ ਬੈਠ ਕੇ ਬਦਾਮ ਖਾਂਦੇ ਨੇ।
ਮੈਂ ਅੱਜ ਹੀ ਦੇਖਦੇ।
ਅੱਜ ਕਰਦੇ ਆ ਐਕਸਪੈਰੀਮੈਂਟ। ਕਰੀਏ ਬਦਾਮ ਇਹਨਾਂ ਨੂੰ ਬੱਚਿਆਂ ਨੂੰ। ਇੱਧਰ ਇਹਨਾਂ ਨੂੰ ਵੀ ਪਾਏ ਦੀ ਚੂਚਿਆਂ ਨੂੰ, ਉੱਥੇ ਰੱਖ ਉਹਦੀ ਮਾਂ ਕੋਲ, ਫੇਰ ਖਾਊ। ਲੈ ਪੁੱਤ ਤੁਸੀਂ ਖਾਓ ਜਾਨੋ।
ਆਏ ਆਏ
ਉਹ ਖੜ ਜਾਓ ਸਾਲੇ ਬਾਹਰ ਨਿਕਲਣਾ।
ਤੂੰ ਕਿੱਧਰੋਂ ਆਈ ਯਾਰ?
ਲਓ ਜੀ ਲਓ ਜੀ ਲਓ ਜੀ ਲਓ ਜੀ। ਓਹ ਹੌਲੀ ਹੌਲੀ ਹੌਲੀ।
ਲੱਗ ਗਏ ਟੁੱਟ ਕੇ।
ਹੂੰ ਚੱਕੋ ਵੀ ਸਾਲੇ ਐਂ ਪੈਂਦੇ ਨੇ ਭੱਜ ਭੱਜ ਕੇ। ਲੈ ਕਣਕ ਵੀ ਲਿਆ ਮੈਂ ਉਰੇ ਰੱਖਦਾ, ਸਮਰ ਪਾ ਦੀ ਬਾਅਦ ਚ।
ਲਓ ਜੀ, ਸਮਰੀ ਨੇ ਅੱਜ ਜਾਨਵਰ ਉਡਾਏ ਮੁੰਡੇ ਨੇ। ਸਮਰ ਸਿੱਧਾ ਹੋ। ਅੱਜ ਉਡਾਏ ਕਬੂਤਰ ਬਹੁਤ ਵਧੀਆ ਉੱਡੇ। ਕਿਆ ਵਜੇ ਬੈਠੇ?
ਤਿੰਨ ਗਿਆਰਾਂ ਦੇ ਤਿੰਨ ਪੰਜ ਤੇ।
ਤਿੰਨ ਗਿਆਰਾਂ ਤੇ ਤਿੰਨ ਪੰਜ।
ਤਿੰਨ ਪੰਜ ਤੇ ਤਿੰਨ ਗਿਆਰਾਂ ਤੇ ਨੌ ਸਵਾ ਨੌ ਵਜੇ ਛੱਡੇ ਦੀ ਅਸੀਂ। ਆ ਡੱਬੀ ਚੱਕ ਲਈ ਪੁੱਤ, ਉਹ ਨਾ ਭੰਨ ਨਾ ਦੇਣ। ਹੈ ਕੀ ਕਰਦਾ ਬਈ? ਆ ਦੇਖ, ਐ ਲੈ
ਕਰੀ ਕਰੀ ਫਿਰ ਕਿੱਥੇ ਤੱਕ
ਲੈ, ਆਹ ਹਰਾਮੀ ਬਹੁਤ ਆ।
ਚੱਲ ਤਾੜ ਵੀ ਜੱਡੂ।
ਦੇਖਿਆ, ਮੁਰਗਾ ਬਣੂ ਇਹ। ਲੈ ਹੁਣ ਭੱਜ ਜਾਣਾ ਇਹਨੇ ਰੋਟੀ ਲੈ ਕੇ।
ਉਹ ਕਾਲਾ ਜਿਹਾ ਵੀ ਮੁਰਗਾ, ਉਹ ਪੂਰਾ ਆ ਮੁਰਗੀ ਲੱਗਦੀ ਆ ਮੈਨੂੰ ਪੂਰੀ ਜੀ।
ਹੂੰ, ਬਾਕੀ ਲੱਗ ਜੂ ਪਤਾ। ਲੈ ਵੀ
ਇਹਦੀ ਨਹੀਂ ਬਣੀ।
ਉਹ ਘੁੰਮਿਆ ਯਾਰ,
ਚੋਬਰ ਇੱਧਰ ਬੈਠੇ ਰੋਟੀ ਖਾਂਦੇ ਦੀ ਹੈ।
ਘੁੰਮਿਆ ਤਾੜਾਂ ਜੁੜ ਤੋਂ ਉੱਡ ਪਿਆ।
ਹੂੰ ਵੀ ਚੱਲਦਾ ਫਾਇਦਾ, ਮੁਰਗਾ ਬਣੂ।
ਹੋਰ ਕਰੀ ਥੋੜੀ ਜਿਹੀ
ਉਰੇ ਨੂੰ ਲਿਆ, ਉਰੇ ਨੂੰ ਸਮਰ, ਉਰੇ ਨੂੰ ਲਿਆ। ਹੈਂ, ਤਾੜਾਂ ਦੇ ਲੋ ਕਿਵੇਂ ਛੱਡਦਾ ਐ।
ਉੱਚੀ ਕਰੀ।
ਫੜਾ ਤਾਂ ਸੀ ਉਹਦੇ ਮੂੰਹ 'ਚ, ਫੜਾ ਮਾੜੀ ਇੱਕ ਵਾਰ ਚੁੰਝ ਭਰਾ ਦੇ। ਬਾਹਲਾ ਕਿਹੜਾ ਯਾਰ ਬਚਾ ਇਹ ਬਾਈ ਗੋਪੀ, ਤੇਰੇ ਸਰੇ ਨੇ ਮੁਰਗੇ। ਆਹ ਬਹੁਤ ਮੁਰਗਾ ਹੀ ਬਣੂ ਇਹ ਲੱਗਦਾ। ਦੇਖ ਦੇਖ ਦੇਖ, ਲੈ ਥਾਂ ਲਟਕ ਗਿਆ ਪਰ ਛੱਡਦਾ ਨਹੀਂ। ਉਹ ਤੋੜ ਕੇ ਲੈ ਜਾਂਦਾ ਤਾਂ ਛੱਡਦਾ।
ਚੂਚੇ ਬੜਾ
ਫੜਨ ਦੇ ਸੀ ਕਿ ਤੁਹਾਨੂੰ ਵੱਡਾ ਕਬੂਤਰ ਦਿਖਾਉਣੇ ਆ। ਤੇ ਆ ਇਹਦੀਆਂ ਅੱਖਾਂ ਨੇ।
ਲਾਲ ਮੋਢਾ, ਲਾਲ ਮੋਢੇ ਵਾਲਾ ਬੈਠਾ
ਇਹ ਅਣਗਿੱਝ ਰੱਖਿਆ ਹੋਇਆ ਵੀਰੇ ਆਪਣਾ। ਦਿਖਾਈ ਸਮਰ ਮਾੜਾ ਜਿਹਾ ਤੂੰ ਪੁੱਤੇ ਤੋਂ ਦਿਖਾਉਣੇ ਬਾਈ, ਇੱਕ ਮਿੰਟ। ਲਓ ਜੀ, ਚੱਲ ਪਿਆ। ਇਹਦੇ ਪਰੇ ਨੂੰ ਫਰਨੇ ਵੀਰੇ। ਆ ਕਾਲਾ ਖੰਭ ਆ ਇਹਦੇ ਵੀਰੇ।
ਪਰ
ਐਕਣ ਖਰਾਬ ਤੀ ਬਾਈ ਖੰਭ ਆਪਣੇ ਥੱਲੇ ਪਿਛਲੇ ਸਾਲ, ਐਤਕੀ ਉਹਨਾਂ ਪੱਟ ਕੇ ਸਹੀ ਕਰੇ ਨੇ। ਇਹਦੀ ਪੂੰਛ 'ਚ ਵੀ ਖੰਭ ਕਾਲਾ। ਉਹ ਖੜ ਜਾ ਪੁੱਤ, ਬਾਹਲਾ ਜ਼ੋਰ ਹੈ ਇਹ।
ਆਰ ਇੱਕ ਖੰਭ
ਉੱਤੇ ਵੀ ਲੌਂਸ ਆ, ਥੱਲੇ ਇਹਦੇ ਲੌਂਸ ਹੈ ਨਹੀਂ। ਤੇ ਪੰਜੇ ਦਿਖਾ ਦਵਾਂ ਇਹਦੇ ਤੁਹਾਨੂੰ। ਆ ਇਹਦੇ ਪੈਰ ਨੇ ਵੀਰੇ, ਲਓ ਕਾਲੀਆਂ ਨੌਂਦਰਾਂ ਬਣਿਆ ਪਿਆ ਜਮਾਂ ਯਾਰ। ਤੇ ਆਹ ਲਓ, ਐਕਣ ਕਬੂਤਰ ਚਾਹੀਦੇ ਨੇ ਬਾਈ।
ਉਹ ਲਾਲ।
ਆਹ ਦੇ ਬਾਹਲਾ ਚੰਗਾ ਕਬੂਤਰ ਆ ਬਾਈ। ਇਹਦੇ ਦੋ ਬੱਚੇ ਐਤਕੀ ਕਢਾਏ ਨੇ ਆਪਾਂ, ਹੁਣ ਅੱਜ ਕੱਢੇ ਨੇ ਇਹਨੇ ਬੱਚੇ ਦੋ। ਕਰਦੇ ਬੰਦ ਪੁੱਤ। ਆ ਵੀਰੇ ਇਹਨੂੰ ਛੱਡਾਂ ਖੁੱਡੇ 'ਚ। ਵੱਡਾ ਕਬੂਤਰ ਆ ਵੀਰੇ, ਅਣਗਿੱਝ ਆ, ਬਸ ਸਰ ਰੱਖਿਆ ਇੱਕ ਇਹਦਾ ਭਾਈ ਮੈਂ ਪਹਿਲਾਂ ਵੀ ਦੱਸਿਆ ਬਾਈ ਹੋਣੀ ਲੈ ਕੇ, ਮੈਂ ਬਾਹਰ ਫੜ ਕੇ ਦਿਖਾਉਣਾ ਜੀ ਤੁਹਾਨੂੰ। ਤੇ ਵਾਹਿਗੁਰੂ ਮਾਲਕਾ ਸੁੱਖ ਰੱਖੀ ਐਤਕੀ। ਲਓ ਜੀ, ਸਾਰੀ ਵਿਹਲੀ ਕਰਤੀ ਬਾਈ ਟਰੇ ਇਹਨਾਂ ਨੇ, ਆਹ ਕੌਲੀ ਜੀ ਰੂੜੀ ਦੀ।
ਬੱਚੇ ਹੋ ਗਏ ਦੋ, ਚਾਰ, ਛੇ, ਅੱਠ, ਦੋ, ਦਸ, ਇੱਕ, ਗਿਆਰਾਂ, ਬਾਰਾਂ, ਤੇਰਾਂ ਬੱਚੇ ਹੋ ਗਏ ਵੀਰੇ ਖੁੱਡੇ 'ਚ। ਦੋ ਆ ਚਾਰ, ਦੋ, ਚਾਰ, ਛੇ, ਅੱਠ ਉੱਤੇ ਦੋ ਦੇ ਵਿੱਚ ਦਸ, ਇੱਕ ਪਰੇ ਗਿਆਰਾਂ ਤੇ ਦੋ ਉੱਤੇ ਤੇਰਾਂ, ਪੰਦਰਾਂ ਬਹੁਤ ਵਜੇ ਨਿਕਲਿਆ। ਮੈਂ ਤਾਂ ਦਸ ਕੁ ਕਹਿੰਦਾ ਸੀ। ਚੱਲ ਵਧੀਆ, ਮਾਲਕ ਵੱਧ ਕਢਾਵੇ ਬਾਈ, ਸਾਰਿਆਂ ਦੇ ਹੀ ਨਿਕਲਣ ਬਚੇ। ਲਓ ਵੀਰੇ, ਹੁਣ ਪਾਤੇ ਆਪਾਂ ਇਹਨਾਂ ਨੂੰ ਛੋਲੇ। ਲੈ ਚੁੰਬੜੇ ਪਏ ਨੇ ਫਟਾਫਟ ਛੋਲਿਆਂ ਨੂੰ। ਹੁਣ ਪਾਉਂਗਾ, ਇਸ ਤੋਂ ਬਾਅਦ ਚ ਸਰੋਂ ਪਾ ਦਿੰਨਾ। ਛੋਲੇ ਥੋੜੇ ਹੀ ਪਾਏ ਨੇ ਵੀਰੇ, ਡੇਢ ਕੁ ਮੁੱਠੀ ਮਸੀਂ ਪਾਈ ਆ। ਇਹ ਚ ਹੈਗੇ ਪੰਦਰਾਂ ਸੋਲਾਂ ਕਬੂਤਰ ਨੇ, ਚਲੋ ਖਾ ਲੈਣ ਤੋਂ। ਮੈਂ ਸਰੋਂ ਸਰੋਂ ਲਿਆਵਾਂ ਵੀਰੇ, ਦਾਣੇ ਪਾਈਏ। ਬੱਚਿਆਂ ਨੇ ਅੱਜ ਬਹੁਤ ਸੋਹਣਾ ਉੱਡੇ ਯਾਰ ਬਾਈ, ਪੂਰਾ ਮਨ ਖੁਸ਼ ਕਰਤਾ। ਲਓ ਜੀ ਭਰਾ, ਰੱਖ ਤੇ ਦਾਣੇ ਇੱਧਰ ਵੱਡੇ ਕਬੂਤਰਾਂ ਔਰ ਉੱਡਣ ਵਾਲਿਆਂ ਨੂੰ। ਇਹ ਚ ਹੈਗੇ ਪੰਜ ਸੱਤ ਵੱਡੇ ਕਬੂਤਰ ਨੇ ਵੀਰੇ। ਇਹ ਖੁੱਡਾ ਉੱਤੋਂ ਖਾਲੀ। ਸਰੋਂ ਆਰ ਕਣਕੇ ਪਾਉਣੇ ਦੋਏ ਚੀਜ਼ਾਂ। ਲੈ ਉੱਧਰ ਵੀ ਰੱਖਾਂ ਮੈਂ ਯਾਰ। ਲਓ ਜੀ, ਆਹ ਪਾਇਆ ਪਿਆ ਦਾਣਾ ਇਹ ਚ, ਸਰੋਂ ਕਣਕ ਦੋਏ ਚੀਜ਼ਾਂ। ਲਿਆ ਵੀਰੇ, ਇੱਧਰ ਵੀ ਰੱਖ ਦੇਵਾਂ ਮੈਂ, ਰੱਖ ਕੇ ਦਿਖਾਉਣਾ ਭਰਾ। ਲਓ ਵੀਰੇ, ਇੱਧਰ ਵੀ ਰੱਖ ਤੇ ਇਹਨਾਂ ਨੂੰ। ਲਓ ਇੱਧਰ ਵੀ ਖੁੱਡਾ ਖਾਲੀ ਸਾਰੇ ਥੱਲੇ। ਯਾਰ ਇੱਕ ਨਾ ਆਪਣੇ ਜਵਾਕਾਂ ਜਿਹਾਂ ਤੇ ਜਿਹੜੇ ਅਮਨ ਕੇ ਉੱਧਰ ਕਬੂਤਰ ਰੱਖੇ ਹੋਏ ਨੇ, ਉਹਨਾਂ ਵੀਰੇ ਦਾਣੇ ਨਹੀਂ ਖਿੱਚਦੇ ਹੈਗੇ। ਮੈਂ ਕੱਲ੍ਹ ਨੂੰ ਤੁਹਾਨੂੰ ਵੀਡੀਓ ਪਾਉਂ ਵਿੱਚ ਜਵਾਕਾਂ ਕਬੂਤਰ ਚੰਗੇ ਤੇ ਯਾਰ ਥੱਲਿਓਂ ਵੇਟ ਘਟਾ ਗਏ ਕਬੂਤਰ, ਥੱਲਿਓਂ ਜਮਾਂ ਹੀ ਸੁੱਕ ਗਏ। ਮੈਂ ਅੱਜ ਗਿਆ ਤੀ ਦੇਖਣ, ਕੱਲ੍ਹ ਨੂੰ ਦੱਸਿਓ ਯਾਰ ਉਹਦਾ ਕਿਸੇ ਨੂੰ ਹੱਲ ਹੁੱਲ ਪਤਾ ਹੋਇਆ ਬਈ। ਅੱਗੇ ਆਪਣੀ ਵਧੀਆ ਮਦਦ ਕਰ ਦਿੰਦੇ ਨੇ ਭਰਾ ਜਿਹੜੇ ਦੇਖਦੇ ਨੇ, ਇਹਨਾਂ ਨੂੰ ਪਤਾ ਹੁੰਦਾ ਤੇ ਉਹ ਸੌ ਪਰਸੈਂਟ ਹੀ ਹੱਲ ਹੁੰਦਾ ਜਿਹੜਾ ਬਾਈ ਦੱਸਦੇ ਨੇ। ਚਲੋ ਤੂੰ ਉਧਰ ਡਰਾ ਨਾ ਦੇ ਕਬੂਤਰ। ਲਓ ਜੀ, ਵੱਡਿਆਂ ਨੂੰ ਵੀ ਦਾਣੇ ਰੱਖਤੇ ਬਾਈ। ਬਸ ਚੱਲਦੇ ਆ ਹੁਣ ਆਪਾਂ, ਪਾਣੀ ਪੂਣੀ ਰੱਖਤਾ ਇਹਨਾਂ ਨੂੰ ਤੇ ਮਲਾਈਏ ਚੋਬਰਾਂ ਨੂੰ। ਉਧਰ ਚੱਲਿਆ ਮੁੰਡਾ ਤੇ ਲਓ ਜੀ ਬਾਈ, ਮੁੱਕ ਗਿਆ ਕੰਮ, ਚੱਲੀਏ, ਇਹਨਾਂ ਨੂੰ ਬਾਅਦ ਚ ਛੱਡਦੇ ਆ ਉਧਰ। ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਲਾਈਕ ਸ਼ੇਅਰ ਕਮੈਂਟ ਬੰਬ ਜੀ।
ਸਮਰ, ਸਤਿ ਸ੍ਰੀ ਅਕਾਲ। ਦੁਬਾਰਾ ਦੁਬਾਰਾ ਜੀ।
ਲਾਈਕ ਸ਼ੇਅਰ ਕਮੈਂਟ ਬੰਬ ਜੀ।
ਬੰਬ ਜੀ ਸਮਰ, ਬੰਬ ਜੀ, ਬੰਬ ਜੀ।